ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਭਾਬੀ ਕਤਲ ਮਾਮਲੇ ਦੇ ਵਿੱਚ ਬਠਿੰਡਾ ਪੁਲਿਸ ਦੇ ਵੱਲੋਂ ਅਦਾਲਤ ਦੇ ਵਿੱਚ ਫੜੇ ਗਏ ਦੋ ਦੋਸ਼ੀ ਜਸਪ੍ਰੀਤ ਸਿੰਘ ਅਤੇ ਨਿਰਮਜੀਤ ਸਿੰਘ ਦਾ ਚਲਾਨ ਪੇਸ਼ ਕੀਤਾ ਗਿਆ। ਐਸਪੀ ਸਿਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਬਠਿੰਡਾ ਦੇ ਵਿੱਚ ਪ੍ਰਾਈਵੇਟ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ ਦੇ ਵਿੱਚ ਕਮਲ ਕੌਰ ਮ੍ਰਿਤਕ ਹਾਲਤ ਦੇ ਵਿੱਚ ਪਾਈ ਗਈ ਸੀ, ਉਸ ਦਾ ਕਤਲ ਜਿਹੜਾ ਕਿ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਮਾਸਟਰਮਾਈਂਡ ਅੰਮ੍ਰਿਤਪਾਲ ਸਿੰਘ ਮਹਿਰੂ, ਜੋ ਕਿ ਕਤਲ ਤੋਂ ਬਾਅਦ ਯੂਏਈ ਫਰਾਰ ਹੋ ਗਿਆ ਸੀ ਅਤੇ ਉਸਦੇ ਦੋ ਨਿਹੰਗ ਸਾਥੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਬਠਿੰਡਾ ਅਦਾਲਤ ਦੇ ਵਿੱਚ ਚਲਾਨ ਪੇਸ਼ ਕਰ ਦਿੱਤਾ ਤੇ ਹੁਣ ਟਰਾਇਲ ਚੱਲਣਗੇ ਤੇ ਕੇਸ ਵੀ ਚੱਲੇਗਾ।
ਥ੍ਰੀ ਡੇ ਪੁਲਿਸ ਰਿਮਾਂਡ ਜੀ।
ਹੋਰ ਤਿੰਨ ਦਿਨ ਹੋਰ ਵੱਧ ਗਿਆ ਜੀ?
ਹਾਂਜੀ, ਤਿੰਨ ਦਿਨ ਦਾ।
ਕਿੰਨੀ ਤਰੀਕ ਤੱਕ ਦਾ ਜੀ?
ਤਿੰਨ ਦਿਨ ਦਾ ਪੁਲਿਸ ਰਿਮਾਂਡ ਅੱਜ ਦੀ ਡੇਟ ਤੋਂ।
ਤਿੰਨ ਦਿਨ ਦਾ ਪੁਲਿਸ ਰਿਮਾਂਡ। ਸਰ ਸਰ ਦੱਸ ਦਿਓ ਮਾੜਾ ਰਿਮਾਂਡ ਕਿੰਨੇ ਚਿਰ ਦਾ ਸਰ?
ਇਹਦੇ ਵਿੱਚ ਜੋ ਅ, ਇਹ ਕੇਸ ਸੀਗਾ, ਇਹ ਅ, ਇਸ ਦੇ ਸੰਬੰਧ ਵਿੱਚ ਇੱਕ ਸੌ ਛੇ ਨੰਬਰ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਥਾਣਾ ਕੈਂਟ ਦੇ ਵਿੱਚ, ਅ, ਜਿਸ ਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਗ੍ਰਿਫਤਾਰ ਕੀਤੇ ਗਏ ਸੀਗੇ, ਜਸਪ੍ਰੀਤ ਸਿੰਘ ਤੇ ਨਿਮਰਤਜੀਤ ਸਿੰਘ। ਅ, ਇਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੋਂ ਬਾਅਦ ਮਿਤੀ ਛੇ ਨੌ ਦੋ ਹਜ਼ਾਰ ਪੱਚੀ ਨੂੰ ਅਸੀਂ ਇਹਨਾਂ ਦਾ ਦੋਨਾਂ ਦੋਸ਼ੀਆਂ ਦਾ ਚਲਾਨ ਜਿਹੜਾ ਪੇਸ਼ ਅਦਾਲਤ ਕੀਤਾ ਗਿਆ ਤੇ ਬਾਕੀ ਜਿਹੜੇ ਅ, ਇਹਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਤੇ ਇਸ ਦੇ ਨਾਲ ਇੱਕ ਸਾਥੀ ਰਣਜੀਤ ਸਿੰਘ ਹੈਗਾ, ਇਹਨਾਂ ਦੋਨਾਂ ਦੀ ਜਿਹੜੀ ਹੈਗੀ ਗ੍ਰਿਫਤਾਰੀ ਬਾਕੀ ਹੈ। ਉਸ ਸੰਬੰਧ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਚੱਲ ਰਹੀ ਹੈ।
ਸਰ, ਜਿਹੜਾ ਚਲਾਨ ਪੇਸ਼ ਕੀਤਾ ਗਿਆ, ਇਹ ਦੱਸਿਆ ਜਾ ਰਿਹਾ ਵੀ ਇਹ ਇੱਕ ਸੌ ਬਾਈ ਪੇਜਾਂ ਦਾ ਚਲਾਨ ਹੈ ਜੀ ਇਹ ਟੋਟਲ।
ਦੇਖੋ, ਉਹਦੇ ਵਿੱਚ ਕਈ ਡਾਕੂਮੈਂਟਸ ਹੁੰਦੇ ਨੇ, ਦਾ number of pages I can't clarify ਕਿ ਕਿੰਨੇ ਹੈਗੇ ਆ, ਬਟ ਹਾਂ, ਇਹਦੇ ਵਿੱਚ ਜਸਪ੍ਰੀਤ ਤੇ ਨਿਮਰਤਜੀਤ ਜਿਹੜੇ ਦੋ ਦੋਸ਼ੀ ਨੇ, ਉਹਨਾਂ ਦਾ ਚਲਾਨ ਪੇਸ਼ ਹੋਇਆ ਤੇ ਦੋ ਦੋਸ਼ੀ ਜਿਹੜੇ ਬਾਈ ਨੇਮ ਨੇ, ਉਹਨਾਂ ਦੀ ਗ੍ਰਿਫਤਾਰੀ ਰਹਿੰਦੀ ਹੈ।
ਸਰ, ਜਿਸ ਤਰ੍ਹਾਂ ਹੁਣ ਚਲਾਨ ਪੇਸ਼ ਕਰ ਦਿੱਤਾ ਗਿਆ ਤੇ ਹੁਣ ਕਿਸ ਤਰ੍ਹਾਂ ਪੁਲਿਸ ਆਪਣੀ ਪੈਰਵੀ ਕਰੂਗੀ?
ਅ ਜਿਹੜੇ ਦੋ ਦੋਸ਼ੀ ਹੈਗੇ ਨੇ, ਉਹਨਾਂ ਦੀ ਗ੍ਰਿਫਤਾਰੀ ਵਾਸਤੇ ਜਿਹੜੀ ਹੈਗੀ ਸਾਡੇ ਵੱਲ ਐਫਰਟਸ ਕੀਤੇ ਜਾ ਰਹੇ ਨੇ ਤੇ ਜਿਹੜੇ ਦੋ ਦੋਸ਼ੀ ਹੈਗੇ ਨੇ ਜਿਨ੍ਹਾਂ ਦਾ ਚਲਾਨ ਪੇਸ਼ ਹੋ ਗਿਆ, that is matter of court, ਹੁਣ ਉਹਦਾ 'ਚ ਅ, ਉਹਨਾਂ ਦਾ ਟਰਾਇਲ ਚੱਲੂਗਾ ਤੇ ਜਿਹੜੇ ਦੋ ਦੋਸ਼ੀ ਗ੍ਰਿਫਤਾਰੀ ਕਰਨ ਵਾਸਤੇ ਰਹਿੰਦੇ ਨੇ, ਉਹਨਾਂ ਵਾਸਤੇ ਸਾਡੀ ਟੀਮਾਂ ਵੱਖ-ਵੱਖ ਲੱਗੀਆਂ ਹੋਈਆਂ ਨੇ, ਜੋ ਉਹਦੇ 'ਚ ਲੀਗਲ ਪ੍ਰੋਸੀਡਿੰਗ ਬਣਦੀ ਹੈ ਉਹ ਅਸੀਂ ਕਰ ਰਹੇ ਹਾਂ।
ਸਰ, ਜਿਸ ਤਰ੍ਹਾਂ ਅ, ਮੈਰੋ ਜਿਹੜਾ ਹੈਗਾ ਉਹ ਮਰਡਰ ਤੋਂ ਬਾਅਦ ਹੀ ਯੂ ਏ ਈ ਭੱਜ ਗਿਆ ਸੀ ਤੇ ਹੁਣ ਦੇਖਿਆ ਗਿਆ ਕਿ ਸੋਸ਼ਲ ਮੀਡੀਆ ਤੇ ਉਹਦੀ ਵੀਡੀਓ ਆ ਰਹੀ ਹੈ, ਗੱਲਾਂ ਬਾਤਾਂ ਕਰ ਰਿਹਾ ਹੋਰ ਮਾਮਲੇ ਦੇ ਵਿੱਚ, ਤੇ ਬਠਿੰਡਾ ਪੁਲਿਸ ਦੇ ਤਰਫੋਂ ਹਾਲੇ ਤੱਕ ਉਹਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ ਉੱਥੋਂ ਦੀ ਪੁਲਿਸ ਨਾਲ ਵੀ ਕਿਵੇਂ ਗੱਲਾਂ ਗੱਲਾਂ ਬਾਤਾਂ ਕਰ ਰਿਹਾ ਸੀ ਉਹ?
ਦੇਖੋ, ਇਹਦੇ ਵਿੱਚ ਜੋ ਇੱਕ ਪ੍ਰੋਸੀਜਰ ਹੁੰਦਾ ਹੈ ਕਿ ਜਦੋਂ ਬੰਦਾ ਬਾਹਰ ਦੇ ਕੰਟਰੀ ਦੇ ਵਿੱਚ ਹੁੰਦਾ ਤਾਂ ਉਹਦਾ ਪ੍ਰੋਸੀਜਰ ਹੁੰਦਾ, ਉਸ ਨੂੰ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਹੀ ਜਿਹੜਾ ਹੈਗਾ ਉਹਦੇ ਵਿੱਚ ਕਰ ਅੱਗੇ ਕਾਰਵਾਈ ਕੀਤੀ ਜਾਂਦੀ ਹੈ। ਸੋ ਜਿਹੜਾ ਲੋ ਐਜ਼ ਪਰ ਰੂਲਸ ਜੋ ਪ੍ਰੋਸੀਜਰ ਬਣਿਆ ਹੋਇਆ, ਉਸ ਸੰਬੰਧ ਦੇ ਵਿੱਚ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈਗੀ ਜਲਦੀ ਹੀ ਜਿਹੜੀ ਹੈਗੀ ਉਹਦੀ ਗ੍ਰਿਫਤਾਰੀ ਵੀ ਇਸ ਮੁਕੱਦਮੇ 'ਚ ਕੀਤੀ ਜਾਵੇ।
ਵੈਸੇ ਮੈਰੋ ਦਾ ਨੋਟਿਸ ਵੀ ਤੁਸੀਂ ਜਾਰੀ ਕੀਤਾ ਹੋਇਆ ਜੀ?
ਮੈਂ ਉਹੀ ਦੱਸਿਆ ਨਾ ਵੀ ਜਿਹੜਾ ਲੀਗਲ ਪ੍ਰੋਸੀਡਿੰਗਸ ਹੁੰਦੀ ਹੈ, ਇਹਦੇ ਵਿੱਚ ਸਾਰੇ ਪ੍ਰੋਸੀ- ਅ, ਜੋ ਲੀਗਲ ਪ੍ਰੋਸੀਡਿੰਗਸ ਹੁੰਦੀ ਹੈ ਉਹਦੇ ਵਿੱਚ ਫਾਰਮੈਟ ਬਣਿਆ ਹੁੰਦਾ, ਜੋ ਐਸ ਓ ਪੀ ਬਣੀ ਹੋਈ ਹੈ, ਉਸ ਦੇ ਅਕੋਰਡਿੰਗ ਹੀ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਅੱਗੇ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ।
ਸੋ ਦੱਸ ਦਈਏ ਕਿ ਭਾਬੀ ਕਮਲ ਕੌਰ ਦਾ ਕਤਲ ਦਾ ਮਾਮਲਾ ਕਾਫੀ ਗਰਮਾਇਆ ਸੀ ਤੇ ਹੁਣ ਇਸ ਮਾਮਲੇ ਵਿੱਚ ਇਹ ਨਵੀਂ ਅਪਡੇਟ ਸਾਹਮਣੇ ਆਈ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।